ਇਹ ਤਸਵੀਰਾਂ ਦਿਖਾ ਰਹੇ ਹਾਂ, ਸ਼ੰਭੂ ਬਾਰਡਰ ਦੀਆਂ ਤਸਵੀਰਾਂ। ਨੌਜਵਾਨ ਲਗਾਤਾਰ ਬੈਰੀਕੇਡ ਖਿੱਚ ਰਹੇ ਨੇ। ਪਹਿਲਾ ਬੈਰੀਕੇਡ ਜਿਹੜਾ ਹੈਗਾ ਖਿੱਚ ਦਿੱਤਾ ਗਿਆ ਨੌਜਵਾਨਾਂ ਦੇ ਵੱਲੋਂ। ਲਗਾਤਾਰ ਬੈਰੀਕੇਡਿੰਗ ਜਿਹੜੇ, ਇਸੇ ਤਰ੍ਹਾਂ ਦੀਆਂ ਤਸਵੀਰਾਂ ਤੁਸੀਂ 2020 ਦੇ ਅੰਦੋਲਨ ਦੇ ਵਿੱਚ ਦੇਖੀਆਂ, ਉਸ ਤਰ੍ਹਾਂ ਦੀਆਂ ਤਸਵੀਰਾਂ ਦੇਖੋ। ਬੈਰੀਕੇਡਿੰਗ ਖਿੱਚ ਦਿੱਤੀ ਗਈ ਹੈ ਨੌਜਵਾਨਾਂ ਦੇ ਵੱਲੋਂ। ਪਹਿਲਾ ਬੈਰੀਕੇਡ ਤੋੜ ਦਿੱਤਾ ਗਿਆ ਹੈ ਨੌਜਵਾਨਾਂ ਦੇ ਵੱਲੋਂ, ਲਗਾਤਾਰ ਖਿੱਚਿਆ ਗਿਆ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਇਹ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ। ਨੌਜਵਾਨ ਲਗਾਤਾਰ ਅੱਗੇ ਵਧ ਰਹੇ ਨੇ। ਕੀ ਕਹੋਗੇ ਬਾਬਾ ਜੀ?
ਬਾਬਾ ਜੀ, ਵੇਖ ਲਓ, ਤੁਹਾਡੇ ਸਾਹਮਣੇ ਆ, ਕਹਿਣ ਦੀ ਲੋੜ ਹੀ ਨਹੀਂ। ਜਿੰਨੇ ਮਰਜ਼ੀ ਬੈਰੀਕੇਡ ਲਾ ਲਓ, ਇੱਕ ਬੈਰੀਕੇਡ ਨਹੀਂ ਰਹਿਣ ਦੇਵਾਂਗੇ, ਦਿੱਲੀ ਕੂਚ ਕਰਾਂਗੇ।
ਕਿੰਨੇ ਬੈਰੀਕੇਡ ਟੁੱਟੇ ਹੁਣ ਤੱਕ?
ਬੈਰੀਕੇਡ ਤਿੰਨ ਚੁੱਕ ਚੁੱਕੇ ਆ ਜੀ ਹੁਣ ਸੀਦਰ।
ਅੱਗੇ ਵਧ ਰਹੇ ਹੋ ਲਗਾਤਾਰ?
ਹਾਂਜੀ, ਅੱਗੇ ਵਧ ਰਹੇ ਹਾਂ ਜੀ। ਅੱਥਰੂ ਗੈਸ ਦਾ ਕੋਈ ਅਸਰ ਨਹੀਂ, ਜੋ ਮਰਜ਼ੀ ਸਰਕਾਰ ਕਰ ਲੇ, ਅੱਗੇ ਲਗਾਤਾਰ ਵਧਦੇ ਰਵਾਂਗੇ।
ਜੀ, ਇਹ ਤਸਵੀਰਾਂ ਨੇ, ਸਿੱਧੇ ਤੌਰ ਤੇ ਮੈਂ ਵਿਖਾ ਦੇਵਾਂ ਜਿਹੜੀਆਂ ਤਸਵੀਰਾਂ ਤੁਹਾਨੂੰ ਮੈਂ ਸ਼ੰਭੂ ਬਾਰਡਰ ਤੋਂ ਤਸਵੀਰਾਂ ਵਿਖਾ ਰਿਹਾ ਹਾਂ, ਕਿਸ ਤਰ੍ਹਾਂ ਦੇ ਨਾਲ ਬੈਰੀਕੇਡਿੰਗ ਤੋੜ ਦਿੱਤੀ ਗਈ ਹੈ, ਜਿਸ ਹਿਸਾਬ ਦੇ ਨਾਲ ਕਿਸਾਨ ਅੱਗੇ ਵਧੇ ਨੇ। ਪਹਿਲਾ ਬੈਰੀਕੇਡ ਸ਼ੰਭੂ ਬਾਰਡਰ ਦੇ ਉੱਤੇ ਤੋੜ ਦਿੱਤਾ ਗਿਆ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਸਿੱਧੀਆਂ ਤਸਵੀਰਾਂ ਨਾਲ ਬੈਰੀਕੇਡਿੰਗ ਤੋੜ ਦਿੱਤੀ ਗਈ ਆ। ਪਹਿਲੇ ਬੈਰੀਕੇਡ ਜਿਹੜੇ ਨੇ ਕਿਸਾਨਾਂ ਦੇ ਵੱਲੋਂ ਤੋੜੇ ਨਹੀਂ, ਖਿੱਚੇ ਵੀ ਜਾ ਰਹੇ ਨੇ ਲਗਾਤਾਰ ਟਰੈਕਟਰਾਂ ਦੇ ਮਗਰ ਜਿਹੜੇ ਹੈਗੇ ਨੇ। ਬੈਰੀਕੇਡਿੰਗ ਜਿਹੜੀ ਕੀਤੀ ਹੋਈ ਸੀ ਪ੍ਰਸ਼ਾਸਨ ਦੇ ਵੱਲੋਂ, ਲਗਾਤਾਰ ਜਿਹੜੇ ਹੈਗੇ ਨੇ ਕਿਸਾਨ ਉਸ ਨੂੰ ਖਿੱਚ ਰਹੇ ਨੇ। ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਫਿਰ ਤੋਂ ਵਿਖਾ ਦਈਏ, ਜਿਸ ਹਿਸਾਬ ਦੇ ਨਾਲ ਲਗਾਤਾਰ ਕਿਸਾਨ ਅੱਗੇ ਵਧ ਰਹੇ ਨੇ। ਬੈਰੀਕੇਡਿੰਗ ਤੋੜੀ ਗਈ ਹੈ। ਲਗਾਤਾਰ ਕਿਸਾਨਾਂ ਦੀ ਜਿਹੜੀ ਕੋਸ਼ਿਸ਼ ਹੈ ਅੱਗੇ ਵਧਣ ਦੀ ਹੈ, ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਤਾਂ ਕਰ ਰਿਹਾ, ਪਰ ਕਿਸਾਨ ਲਗਾਤਾਰ ਜਿਹੜੇ ਹੈਗੇ ਨੇ ਅੱਗੇ ਵਧ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਦੇਖੋ ਕਿਸ ਤਰ੍ਹਾਂ ਦੇ ਨਾਲ ਜਿਹੜੇ ਵੱਡੇ ਵੱਡੇ ਪੱਥਰ ਸੀਗੇ ਉਹ ਕਿਸਾਨਾਂ ਦੇ ਰੋਕਣ ਦੇ ਲਈ ਲਾਏ ਗਏ ਸੀ, ਉਹੀ ਕਿਸਾਨ ਜਿਹੜੇ ਹੈਗੇ ਨੇ ਪਛਾਣ ਨੂੰ ਖਿੱਚ ਰਹੇ ਨੇ। ਤਸਵੀਰਾਂ ਜਿਹੜੀਆਂ ਤੁਹਾਨੂੰ ਵਿਖਾ ਰਹੇ ਹਾਂ ਇਸ ਸਮੇਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਕਿਸਾਨ ਨੇ ਉਹ ਬੈਰੀਕੇਡਿੰਗ ਖਿੱਚ ਰਹੇ ਨੇ। ਤਸਵੀਰਾਂ ਜਿਹੜੀਆਂ ਨੇ, ਇੱਧਰ ਆ ਜਾ। ਤਸਵੀਰਾਂ ਜਿਹੜੀਆਂ ਨੇ ਮੈਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਲਗਾਤਾਰ ਕਰ ਰਿਹਾ ਟਰੈਕਟਰਾਂ ਦੇ ਮਗਰ ਪਾ ਕੇ ਜਿਹੜਾ ਹੈਗਾ, ਕਿਉਂਕਿ ਲਗਾਤਾਰ ਅੱਥਰੂ ਗੈਸ ਦੇ ਗੋਲੇ ਵੀ ਦਾਗੇ ਜਾ ਰਹੇ ਨੇ। ਨੌਜਵਾਨ ਲਗਾਤਾਰ ਅੱਗੇ ਵਧ ਰਹੇ ਨੇ। ਬੈਰੀਕੇਡਿੰਗ ਤੋੜ ਦਿੱਤੀ ਗਈ ਹੈ ਪਹਿਲੀ।
ਤਸਵੀਰਾਂ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਵਿਖਾ ਰਹੇ ਆ। ਇਸ ਸਮੇਂ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜਾ ਫਿਰ ਤੋਂ ਇੱਕ ਬੈਰੀਕੇਡ ਜਿਹੜਾ ਹੈਗਾ ਪੱਥਰ ਦੇ ਵੱਡੇ ਵੱਡੇ ਜਿਹੜੇ ਕੰਕਰੀਟ ਜਿਹੜੀ ਭਰੀ ਗਈ, ਉਸ ਤੋਂ ਬਾਅਦ ਸੁਰੱਖਿਆ ਨੂੰ ਦੇਖਦੇ ਜਾਂ ਪ੍ਰਸ਼ਾਸਨ ਰੋਕਾਂ ਲਾ ਰਿਹਾ ਸੀ ਲਗਾਤਾਰ, ਪਰ ਕਿਤੇ ਨਾ ਕਿਤੇ ਜਿਹੜਾ ਹੈਗਾ ਕਿਸਾਨ ਸਫਲ ਹੁੰਦੇ ਦਿਖਾਈ ਦੇ ਰਹੇ ਨੇ ਅੱਗੇ ਵਧਣ ਦੇ ਵਿੱਚ। ਕਿਸਾਨਾਂ ਦੀ ਕੋਸ਼ਿਸ਼ ਹੈ ਕਿ ਲਗਾਤਾਰ ਜਿਹੜਾ ਹੈਗਾ ਉਹ ਅੱਗੇ ਵਧਿਆ ਜਾਵੇ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਫਿਰ ਤੋਂ ਵਿਖਾ ਰਹੇ ਹਾਂ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ 13 ਫਰਵਰੀ ਦਾ ਦਿਨ ਕਿਸਾਨਾਂ ਦੇ ਵੱਲੋਂ ਮੁਕੱਰਰ ਕੀਤਾ ਗਿਆ ਸੀ ਕਿ ਕਿਸਾਨ ਦਿੱਲੀ ਦੇ ਵੱਲ ਜਾਣਗੇ, ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਫਿਰ ਤੋਂ ਮੋਰਚਾ ਲਾਉਣਗੇ। ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਇਹ ਮੋਰਚਾ ਉਲੀਕਿਆ ਗਿਆ ਸੀ। ਤਾਂ ਹੁਣ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਪਹੁੰਚੇ ਨੇ, ਪਰ ਕਿਸਾਨਾਂ ਨੂੰ ਰੋਕਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਮੈਂ ਤੁਹਾਨੂੰ ਵਿਖਾ ਦਿੰਨਾ, ਜਿਹੜੀਆਂ ਤਸਵੀਰਾਂ ਸ਼ਾਇਦ ਸਾਹਮਣੇ ਤੁਹਾਨੂੰ ਨਜ਼ਰ ਪੈ ਰਹੀਆਂ ਹੋਣਗੀਆਂ। ਸਾਹਮਣੇ ਬਿਲਕੁਲ ਘੱਗਰ ਦਰਿਆ ਵਗ ਰਿਹਾ, ਉਸ ਦੇ ਉੱਤੇ ਬੈਰੀਕੇਡਿੰਗ ਕੀਤੀ ਗਈ ਆ, ਵੱਖ-ਵੱਖ ਸੁਰੱਖਿਆ ਦਸਤੇ ਤੈਨਾਤ ਕੀਤੇ ਗਏ ਨੇ। ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਕਿਸਾਨਾਂ ਤੇ ਦਾਗੇ ਜਾ ਰਹੇ ਨੇ। ਅਥਰੂ ਗੈਸ ਦੇ ਗੋਲੇ ਜਿੱਥੇ ਹੱਥਾਂ ਦੇ ਨਾਲ ਦਾਗੇ ਜਾ ਰਹੇ ਨੇ, ਉੱਥੇ ਡਰੋਨ ਦੀ ਵਰਤੋਂ ਵੀ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਵਿਖਾ ਦਈਏ ਤੁਹਾਨੂੰ, ਇਹ ਵਾਲੀ ਲਾਈਨ ਜਿਹੜੀ ਤੁਸੀਂ ਵੇਖ ਰਹੇ ਹੋ, ਸਾਹਮਣੇ ਬਿਲਕੁਲ ਟਰੈਕਟਰ ਨਜ਼ਰੀ ਪੈ ਰਹੇ ਹੋਣਗੇ, ਤਾਂ ਕੁਝ ਜੇਸੀਬੀ ਮਸ਼ੀਨਾਂ ਵਗੈਰਾ ਅੱਗੇ ਵਧਣ ਦਾ ਜਿਹੜਾ ਸਾਹਮਣੇ ਬਿਲਕੁਲ ਸ਼ਾਇਦ ਤੁਹਾਡੇ ਕੈਮਰੇ ਦੀ ਅੱਖ ਦੇ ਵਿੱਚ ਸਾਡੇ ਨਜ਼ਰ ਨਾ ਆ ਰਿਹਾ ਹੋਵੇ, ਪਰ ਸਾਹਮਣੇ ਕਿਸਾਨ ਜਿਹੜੇ ਬੈਰੀਕੇਡਿੰਗ ਨੂੰ ਤੋੜਨ ਦੀ ਕੋਸ਼ਿਸ਼ ਲਗਾਤਾਰ ਕਰ ਰਹੇ ਨੇ। ਤਾਂ ਸਾਹਮਣੇ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਹੈ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਜੋਸ਼ ਕਿਸਾਨਾਂ ਦੇ ਵਿੱਚ ਇਸ ਕਰਕੇ ਵੀ ਹੈ ਕਿਉਂਕਿ ਇਹਨਾਂ ਦੇ ਆਗੂ ਮਨਜੀਤ ਰਾਏ ਦੀ ਗੱਲ ਕਰ ਲਵਾਂ, ਡੱਲੇਵਾਲ ਦੀ ਗੱਲ ਕਰ ਲਵਾਂ, ਨਾਲ ਸਰਵਣ ਸਿੰਘ ਪੰਧੇਰ ਹੋਣਿਆਂ ਦੀ, ਉਹ ਵੀ ਪਹੁੰਚੇ ਨੇ। ਜਦੋਂ ਕਿਸੇ ਵੀ ਜਥੇਬੰਦੀ ਦਾ ਆਗੂ ਪਹੁੰਚਦਾ ਫਿਰ ਇੱਕ ਵੱਖਰਾ ਜੋਸ਼ ਵੀ ਹੁੰਦਾ ਹੈ ਤੇ ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਜੋ ਸਾਡੇ ਆਗੂ ਕਰਨਗੇ ਉਹੀ ਹੋਵੇਗਾ, ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕੀਤੀ ਜਾਵੇਗੀ, ਜੋ ਆਗੂਆਂ ਦੀ ਰਣਨੀਤੀ ਹੋਵੇਗੀ ਉਸ ਦੇ ਮੁਤਾਬਕ ਚੱਲਿਆ ਜਾਵੇਗਾ। ਜਿਸ ਤਰ੍ਹਾਂ ਹਿਸਾਬ ਦੇ ਨਾਲ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ, ਉਸੇ ਹਿਸਾਬ ਦੇ ਨਾਲ ਪ੍ਰਬੰਧ ਵੀ ਹੈ ਕਿਸਾਨਾਂ ਦੇ ਵੱਲੋਂ, ਕਿਉਂਕਿ ਖਾਸ ਤੌਰ ਤੇ ਜਦੋਂ ਅਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ, ਇਹ ਤੋਂ ਬਚਣ ਦਾ ਇੱਕੋ ਇੱਕ ਰਸਤਾ ਹੁੰਦਾ ਹੈ ਕਿ ਗਿੱਲਾ ਕੱਪੜੇ ਦੇ ਨਾਲ ਤੁਸੀਂ ਇਹਦੀ ਗੈਸ ਤੋਂ ਬਚ ਸਕਦੇ ਹੋ। ਜੋ ਸਾਡੇ ਮੀਡੀਆ ਕਰਮਚਾਰੀ ਤੁਹਾਨੂੰ ਦਿਖਾ ਰਹੇ ਨੇ ਉਹ ਵੀ ਬੜੀ ਮੁਸ਼ਕਲ ਦੇ ਨਾਲ ਵਿਖਾ ਰਹੇ ਨੇ, ਕਿਉਂਕਿ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਉੱਥੇ ਨਾ ਕਿਸਾਨ ਦੇਖਿਆ ਜਾ ਰਿਹਾ ਨਾ ਮੀਡੀਆ ਕਰਮਚਾਰੀਆਂ ਨੂੰ ਵੇਖਿਆ ਜਾ ਰਿਹਾ। ਲਗਾਤਾਰ ਜਿਹੜਾ ਕੁਛ ਨੇੜੇ ਹੋ ਕੇ ਵਿਖਾਉਣ ਦੀ ਤੁਹਾਨੂੰ ਅਸੀਂ ਕੋਸ਼ਿਸ਼ ਕਰਾਂਗੇ। ਲਗਾਤਾਰ ਜਿਹੜੇ ਕਿਸਾਨ ਨੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹੈ। ਇਸ ਸਮੇਂ ਮੈਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨੌਜਵਾਨ ਵੀ ਹਾਜ਼ਰ ਨੇ, ਜਿਹੜੇ ਬਜ਼ੁਰਗ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਇੱਕ ਲਾਈਨ ਬਣਾ ਦਿੱਤੀ ਗਈ ਹੈ ਕਿਉਂਕਿ ਇਸੇ ਰਸਤੇ ਦਿੱਲੀ ਨੂੰ ਜਾਇਆ ਜਾਣਾ ਹੈ। ਟਰੈਕਟਰ ਜਿਹੜੇ ਨੇ ਲਗਾਤਾਰ ਅੱਗੇ ਦੇ ਵੱਲ ਵਧਣ ਦੀ ਕੋਸ਼ਿਸ਼ ਜਿਹੜੀ ਕਰ ਰਹੇ ਨੇ, ਉਧਰੋਂ ਪ੍ਰਸ਼ਾਸਨ ਵੀ ਲਗਾਤਾਰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ।
ਤਸਵੀਰਾਂ ਇਸ ਸਮੇਂ ਸ਼ੰਭੂ ਬਾਰਡਰ ਦੀਆਂ ਵਿਖਾ ਰਹੇ ਹਾਂ। ਅੱਥਰੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਨੇ। ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਕਿਸਾਨਾਂ ਦਾ ਜਿਹੜਾ ਇਕੱਠ ਹੈਗਾ, ਇਸ ਨੂੰ ਖਿੰਡਾ ਦਿੱਤਾ ਜਾਵੇ, ਪਰ ਕਿਸਾਨ ਜਿਹੜੇ ਨੇ ਲਗਾਤਾਰ ਵੱਖ-ਵੱਖ ਇਲਾਕਿਆਂ ਤੋਂ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਆ ਰਹੇ ਨੇ। ਗਿਣਤੀ ਲਗਾਤਾਰ ਵੱਧ ਰਹੀ ਹੈ। ਨੌਜਵਾਨ ਬੜੇ ਨੇ ਅੱਜ ਦੇ ਇਸ ਇਕੱਠ ਦੇ ਵਿੱਚ।
ਮੀਡੀਆ ਵਾਲੇ ਦੀ ਵੀ ਸੱਟ ਵੱਜੀ।
ਨਾਰੇ ਜੀ ਲਗਾਤਾਰ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸ਼ਾਇਦ ਤੁਸੀਂ ਮਾਈਕ ਦੇ ਵਿੱਚ ਆਵਾਜ਼ ਆਈ ਹੋਣੀ ਆ, ਕਿਉਂਕਿ ਬਹੁਤ ਸਾਰੇ ਜਿਹੜੇ ਸਾਡੇ ਮੀਡੀਆ ਕਰਮਚਾਰੀ ਨੇ ਉਹ ਵੀ ਲਗਾਤਾਰ ਜ਼ਖਮੀ ਹੋ ਰਹੇ ਨੇ, ਕਿਉਂਕਿ ਜਦੋਂ ਅੱਥਰੂ ਗੈਸ ਦਾ ਗੋਲਾ ਆਉਂਦਾ, ਉਹ ਤੁਹਾਨੂੰ ਦਿਖਣਾ ਬੰਦ ਹੋ ਜਾਂਦਾ, ਗਲਾ ਤੁਹਾਡਾ ਘੁੱਟਿਆ ਜਾਂਦਾ ਹੈ। ਇਸ ਕਰਕੇ ਦਿੱਕਤ ਆ ਰਹੀ ਆ। ਬੜੀ ਮੁਸ਼ਕਲ ਦੇ ਨਾਲ ਜੋ ਕੁਝ ਵਿਖਾ ਰਹੇ ਹਾਂ ਤੁਹਾਨੂੰ ਇਸ ਸਮੇਂ, ਤਸਵੀਰਾਂ ਸ਼ੰਭੂ ਬਾਰਡਰ ਤੋਂ ਵਿਖਾ ਰਹੇ ਹਾਂ। ਦੇਖ ਰਹੇ ਹੋਵੋਗੇ ਧੂੰਆਂ ਉੱਡ ਰਿਹਾ ਹੈ, ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਥੋੜਾ ਜਿਹਾ ਕੋਸ਼ਿਸ਼ ਕਰਦੇ ਹਾਂ ਨੇੜੇ ਹੋ ਕੇ ਵਿਖਾਉਣ ਦੀ। ਸਾਹਮਣੇ ਦੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਅੱਥਰੂ ਗੈਸ ਦੇ ਗੋਲੇ ਆ ਉਹ ਦਾਗੇ ਜਾ ਰਹੇ ਨੇ। ਕੀ ਕੇਂਦਰ ਜਿਹੜਾ ਹੈਗਾ ਸਖਤ ਹੋਇਆ ਜਾਂ ਜਿਹੜਾ ਨਰਮ ਰੁੱਖ ਆ ਉਹ ਨਹੀਂ ਅਪਣਾਇਆ ਗਿਆ? ਇਹ ਵੱਡੇ ਸਵਾਲ ਨੇ, ਕਿਉਂਕਿ ਜਦੋਂ ਆਗੂ ਆਏ ਨੇ ਤਾਂ ਫਿਰ ਕੀ ਗੱਲਬਾਤ ਨਹੀਂ ਕਰਨੀ ਸੀ? ਤਸਵੀਰਾਂ ਦੇ ਵਿੱਚ ਨੌਜਵਾਨ ਨੇ ਜਿਹੜੇ ਲਗਾਤਾਰ ਅੱਗੇ ਦੇ ਵੱਲ ਵਧ ਰਹੇ ਨੇ। ਲਗਾਤਾਰ ਤੁਸੀਂ ਵੱਖ-ਵੱਖ ਝੰਡੇ ਵੇਖ ਰਹੇ ਹੋਵੋਗੇ, ਜੈਕਾਰਿਆਂ ਦੀ ਜਿਹੜੀ ਗੂੰਜ ਆ ਉਹ ਪਾਈ ਜਾ ਰਹੀ ਹੈ। ਤਾਂ ਕੀ ਜਿਹੜੀ ਰਾਤ ਵਾਲੀ ਮੀਟਿੰਗ ਆ ਉਹ ਵੀ ਬੇਸਿੱਟਾ ਰਹੀ ਤੇ ਹੁਣ ਕਿਸਾਨਾਂ ਦੇ ਨਾਲ ਕੋਈ ਗੱਲਬਾਤ ਹੋਵੇਗੀ ਜਾਂ ਨਹੀਂ ਹੋਵੇਗੀ? ਕੀ ਕਿਸਾਨ ਜਿਹੜੇ ਨੇ ਉਹ ਬਾਰਡਰ ਨੂੰ ਤੋੜ ਕੇ, ਬੈਰੀਕੇਡਿੰਗ ਨੂੰ ਤੋੜ ਕੇ ਅੱਗੇ ਵਧਣਗੇ? ਕਦੋਂ ਤੱਕ ਇਹ ਕਿਸਾਨ ਦਿੱਲੀ ਪਹੁੰਚਣਗੇ ਜਾਂ ਫਿਰ ਦਿੱਲੀ ਪਹੁੰਚਣ ਤੋਂ ਪਹਿਲਾਂ ਹੀ ਮੰਗਾਂ ਮੰਨ ਲਈਆਂ ਜਾਣਗੀਆਂ ਜਾਂ ਕੋਈ ਸਹਿਮਤੀ ਜਤਾ ਲਈ ਜਾਵੇਗੀ? ਜੇ ਅੱਗੇ ਨਹੀਂ ਵਧਦੇ ਤਾਂ ਕੀ ਇੱਥੇ ਮੋਰਚਾ ਲੱਗੇਗਾ? ਇਹ ਹਾਲੇ ਤੱਕ ਸਵਾਲ ਬਣੇ ਹੋਏ ਨੇ। ਜਿਵੇਂ ਡੱਲੇਵਾਲ ਸਾਹਿਬ ਦੇ ਨਾਲ ਮੈਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਸੀ ਕਿ ਹਜੇ ਤੱਕ ਕੋਈ ਕਿਸੇ ਦੇ ਨਾਲ ਗੱਲਬਾਤ ਨਹੀਂ ਹੋਈ, ਕੋਈ ਕਿਸੇ ਦਾ ਫੋਨ ਨਹੀਂ ਆਇਆ। ਰਾਤ ਮੀਟਿੰਗ ਜ਼ਰੂਰ ਹੋਈ ਹੈ, ਮੀਟਿੰਗ ਵੀ ਲਗਾਤਾਰ 7 ਘੰਟੇ ਮੀਟਿੰਗ ਚੱਲੀ ਹੈ, ਪਰ ਉਹਨਾਂ 7 ਘੰਟਿਆਂ ਦੇ ਵਿੱਚ ਇਹਨਾਂ ਚਾਰਾਂ ਮੰਗਾਂ ਦੇ ਉੱਤੇ ਪੇਚ ਅੜਿਆ ਰਿਹਾ। ਬਹੁਤ ਸਾਰੀਆਂ ਹੋਰ ਵੀ ਮੰਗਾਂ ਸੀ, ਉਹਨਾਂ ਦੇ ਉੱਤੇ ਕਿਤੇ ਨਾ ਕਿਤੇ ਸਹਿਮਤੀ ਜਤਾਈ, ਪਰ ਹੁਣ ਜਿਹੜੀਆਂ ਚਾਰ ਮੰਗਾਂ ਨੇ, ਐਮਐਸਪੀ ਦਾ ਜ਼ਿਕਰ ਹੈ, ਸਵਾਮੀਨਾਥਨ ਰਿਪੋਰਟ ਦੀ ਗੱਲ ਹੈ, ਕਰਜ਼ਾ ਮੁਕਤੀ ਦੀ ਗੱਲ ਹੈ ਤੇ ਨਾਲ ਲਖੀਮਪੁਰ ਖੀਰੀ ਦਾ ਵੱਡਾ ਮਸਲਾ ਹੈ। ਇਹਨਾਂ ਗੱਲਾਂ ਦੇ ਉੱਤੇ ਕਿਤੇ ਨਾ ਕਿਤੇ ਕੇਂਦਰ, ਕਿਸਾਨ ਆਗੂਆਂ ਦਾ ਕਹਿਣਾ ਕਿ ਪੱਲਾ ਫੜਾਉਂਦਾ ਨਜ਼ਰ ਨਹੀਂ ਆ ਰਿਹਾ। ਇਸੇ ਕਰਕੇ ਸਾਡੀ ਤਾਂ ਮਜਬੂਰੀ ਹੈ ਕਿ ਅਸੀਂ ਅੱਗੇ ਵੱਲ ਵਧ ਰਹੇ ਹਾਂ ਤੇ ਇਹੀ ਇੱਕ ਵੱਡਾ ਕਾਰਨ ਹੈ ਕਿ ਸਾਨੂੰ ਦਿੱਲੀ ਜਾਣਾ ਪਵੇਗਾ। ਨਾਲ ਜਿਹੜੇ ਕਿਸਾਨ ਆਗੂ ਨੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਹੈਗਾ ਅਸੀਂ ਤਾਂ ਬੜੇ ਸ਼ਾਂਤਮਈ ਜਿਹੇ ਤਰੀਕੇ ਨਾਲ ਦਿੱਲੀ ਜਾਣਾ ਸੀ, ਪਰ ਸਾਨੂੰ ਰੋਕਿਆ ਗਿਆ। ਤਸਵੀਰਾਂ ਜਿਸ ਹਿਸਾਬ ਦੇ ਨਾਲ ਤੁਹਾਨੂੰ ਇਹ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਮੈਂ ਵਿਖਾ ਰਿਹਾ, ਜਿਸ ਤਰ੍ਹਾਂ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਲਗਾਤਾਰ ਕੀਤੀ ਜਾ ਰਹੀ ਹੈ।
ਸਾਬਤ ਕੀਤਾ ਹੋਇਆ ਨਾ ਕਿ ਅਸੀਂ ਪਿਛਲਾ ਅੰਦੋਲਨ ਕੀਤਾ ਸੀਗਾ, ਅਸੀਂ ਸ਼ਾਂਤਮਈ ਕੀਤਾ, ਤੇ ਇਹਨਾਂ ਤੇ ਡਰੋਨਾਂ ਰਾਹੀਂ ਟੀਅਰ ਗੈਸ ਛੱਡੇ ਜਾ ਰਹੇ ਨੇ। ਸਾਡੀ ਟੈਰੀਟਰੀ ਚ ਆਣ ਕੇ ਹਰਿਆਣਾ ਗਵਰਨਮੈਂਟ ਕਿਲੋ 2 ਕਿਲੋਮੀਟਰ ਅੰਦਰ ਆਣ ਕੇ ਜਾਂ ਇਹਨਾਂ ਨੂੰ ਮਾਰ ਰਿਹਾ। ਹੁਣ ਇੱਕ ਮੁੰਡਾ ਆਇਆ ਸੀ, ਕਿੱਥੇ ਗਿਆ, ਬੁਲਾਇਓ ਜ਼ਰਾ ਯਾਰ। ਉਹਦਾ ਸਿਰ ਪਾੜਿਆ ਹੋਇਆ, ਪੱਟ ਪਾਟ ਗਿਆ। ਰਬਰ ਬੁਲੇਟਸ ਮਾਰ ਰਹੇ ਨੇ, ਟੋਏ ਪੱਟ ਤੇ ਦਰਿਆਵਾਂ 'ਚ ਕੰਡੇ ਵਾਲੀਆਂ ਤਾਰਾਂ ਲਾਤੀਆਂ, ਸੀਮੈਂਟ ਦੀਆਂ ਕੰਧਾਂ ਬਣਾ ਤੇ ਕਾਹਦੇ ਲਈ?
ਕੀ ਅਸੀਂ ਕੋਈ ਦੂਜੇ ਦੇਸ਼ ਚੋਂ ਆ ਕੇ ਪ੍ਰੋਟੈਸਟ ਕਰ ਰਹੇ ਹਾਂ?
ਰਬੜ ਬੈਂਡ ਦਾ ਗੋਲਾ
ਕੀ ਸਾਡੇ ਲਈ ਆ ਦੇਖੋ, ਇਹਦੀ ਜਸਟ ਕੈਮਰਾ ਘੁਮਾਇਓ ਬੇਟੇ, ਆ ਦੇਖ ਲਓ।
ਆ ਦੇਖ, ਆ ਦੇਖੋ, ਆ ਦੇਖੋ, ਇਹਦੇ
ਉਹੀ ਮੈਂ ਕਹਿ ਰਿਹਾ ਨਾ, ਇਹ ਤਾਂ ਐ ਸਾਡੇ ਨਾਲ ਬਿਹੇਵ ਕਰ ਰਹੇ ਨੇ ਜਿੱਦਾਂ ਨਾ ਅਸੀਂ ਕੋਈ ਜਿੱਦਾਂ ਦੁਸ਼ਮਣ ਦੇਸ਼ ਤੋਂ ਲੋਕੀ ਆਣ ਕੇ ਕੋਈ ਮੰਗ ਕਰ ਰਹੇ ਹਾਂ। ਔਰ ਇਹ ਵੀ ਗੱਲ ਇੱਥੇ ਵਰਥ ਮੈਂਸ਼ਨਿੰਗ ਕਿ ਆ ਜਿੰਨੇ ਫਿਰਦੇ, ਇਹਨਾਂ ਦੇ ਬੱਚੇ ਮਰਦੇ ਨੇ ਬਾਰਡਰ। ਦੱਸੋ ਮੈਨੂੰ, ਬੀਜੇਪੀ ਦੇ ਕਿਹੜੇ ਲੀਡਰ ਦਾ ਬੱਚਾ ਮਰਿਆ ਅੱਜ ਤੱਕ ਫੌਜ? ਚੀਨ ਨਾਲ ਲੜਾਈ ਤੇ ਇਹ ਮੋਹਰੇ, ਪਾਕਿਸਤਾਨ ਨਾਲ ਲੜਾਈ ਤੇ ਇਹ ਮੋਹਰੇ, ਤੇ ਜਦੋਂ ਆਪਣੀਆਂ ਹੱਕ ਮੰਗਣਾ ਤੇ ਫਿਰ ਇਹਨਾਂ ਦੇ ਉੱਤੇ ਉਲਟਾ ਅਤਿਆਚਾਰ ਤੇ ਜ਼ੁਲਮ ਤੇ ਧੱਕਾ ਤੇ ਅਨਿਆਏ। ਇਹੀ ਗੱਲ ਐਗਜ਼ੈਕਟਲੀ ਮੈਂ ਕਹਿਣਾ ਚਾਹੁੰਦਾ ਔਰ ਮੈਂ ਪਹਿਲਾਂ ਵੀ ਕਿਹਾ, ਹੁਣ ਦੁਬਾਰਾ ਕਹਿ ਦੇਣਾ, ਅਸਲ Ram Mandir ਦੀ ਸਪਿਰਟ ਅੱਜ ਇੱਥੇ ਬੋਲ ਰਹੀ ਹੈ। ਜਿਹੜਾ ਉੱਥੇ ਸੀ ਨਾ ਉਦਣ, ਉਹ ਲੋਕ ਦਿਖਾਵਾ ਸੀਗਾ, ਉਹ ਵੋਟਾਂ ਵਾਸਤੇ ਸੀਗਾ, ਉਹ ਫੋਟੋ ਓਪਸ ਸੀਗਾ। ਇੱਥੇ ਆ ਦੱਸੋ ਕਿਹੜਾ ਭਗਵਾਨ ਕਹਿੰਦਾ ਕਿ ਜ਼ੁਲਮ ਕਰੋ? ਸਾਰੇ ਭਗਵਾਨ ਇਹ ਕਹਿੰਦੇ ਨੇ ਕਿ ਜ਼ੁਲਮ ਦੇ ਖਿਲਾਫ ਖੜੋ। ਕੌਣ ਖੜ ਰਿਹਾ ਜ਼ੁਲਮ ਦੇ ਖਿਲਾਫ ਅੱਜ? ਆ ਪੰਜਾਬ ਦੇ ਕਿਸਾਨ ਤੇ ਖੇਤ ਮਜ਼ਦੂਰ ਖੜ ਰਹੇ ਨੇ। ਅਸਲ ਸਪਿਰਿਟ ਇੱਥੇ ਆ। ਥੋੜਾ ਕੇਜਰੀਵਾਲ ਤੇ ਮਾਨ ਨੂੰ ਵੀ ਕਹਿਣਾ, ਮੱਥਾ ਟੇਕਿਓ ਅੱਜ, ਕੋਈ ਗੱਲ ਨਹੀਂ, ਮੁੜ ਕੇ ਕੱਲ੍ਹ ਇੱਥੇ ਪਹੁੰਚੋ। ਅਸਲ ਅਯੋਧਿਆ ਇੱਥੇ ਆ। This is it. ਤਰੋੜ ਮਰੋੜ ਲੈਂਦੇ ਨੇ ਯਾਰ, ਖਰੀਦ ਲੈਂਦੇ ਨੇ। ਜਿੱਦਾਂ ਚੌਧਰੀ ਚਰਨ ਸਿੰਘ ਨੂੰ ਭਾਰਤ ਰਤਨ ਦੇਤਾ, ਉਹਦਾ ਪੁੱਤਾ ਪੱਟ ਲਿਆ। ਨਿਤੀਸ਼ ਨੂੰ ਪਤਾ ਨਹੀਂ ਕੁਛ ਲਾਲਚ ਦੇਤਾ, ਉਹਨੂੰ ਤੋੜ ਲਿਆ ਵਿੱਚੋਂ। ਇਹ ਨਾ ਸਰਕਾਰ ਕੋਲ ਕਈ ਹੱਥਕੰਡੇ ਹੁੰਦੇ, ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਜੋ ਅੱਜ ਇੱਥੇ ਵਾਪਰ ਰਿਹਾ ਸ਼ੰਭੂ ਬਾਰਡਰ ਤੇ, ਇਹ 2024 ਦਾ ਇੱਕ ਟ੍ਰੇਲਰ ਆ। ਅਗਰ ਬੀਜੇਪੀ ਸੱਤਾ ਚ ਆਊਗੀ, ਯਾਦ ਰਹੇ, they will not allow you to protest, they will snatch your rights, fundamental rights ਜਿਹੜੇ ਕਨਸਟੀਟਿਊਸ਼ਨ ਚ ਆ। ਜਿੱਦਾਂ ਮੈਂ ਹੁਣ ਤੁਹਾਡੇ ਨਾਲ ਬੋਲ ਰਿਹਾ, ਇਹ ਵੀ ਨਹੀਂ ਮੈਂ ਬੋਲ ਸਕੂੰਗਾ। ਅਸੀਂ ਕਿਤੇ ਖੜ ਕੇ ਪੀਸਫੁਲੀ ਪ੍ਰੋਟੈਸਟ ਵੀ ਨਹੀਂ ਕਰਾਂਗੇ। ਇਹ ਉਸ ਵੱਲ ਨੂੰ ਦੇਸ਼ ਜਾ ਰਿਹਾ। It may turn out to be a farcical democracy like Pakistan, like Bangladesh, like Sri Lanka. ਅਗਰ ਦੇਸ਼ ਦੀ ਡੈਮੋਕ੍ਰੇਸੀ ਨੂੰ ਠੀਕ ਲਾਈਨ ਤੇ ਚਲਾਉਣੀ ਤਾਂ I think ਸਾਨੂੰ 2024 ਵਿੱਚ ਬਹੁਤ ਸੀਰੀਅਸਲੀ ਸੋਚਣਾ ਪਊ ਸਾਰਾ।
ਹਾਈ ਕਮਾਂਡ ਦੇ ਖਹਿਰਾ ਸਾਹਿਬ, ਤੁਹਾਡੇ ਵੱਲੋਂ ਕੋਈ ਦਿੱਲੀ 'ਚ ਕੀਤਾ ਜਾਵੇਗਾ ਹਾਈ ਕਮਾਂਡ ਦੇ ਵੱਲੋਂ ਜਾਂ ਤੁਹਾਡੇ ਵੱਲੋਂ? ਤੁਹਾਡੇ ਕੋਲ ਵੱਡੀ ਜ਼ਿੰਮੇਵਾਰੀ ਹੈ ਕਿਸਾਨ ਵਿੰਗ ਦੀ।
ਮੈਂ ਤਾਂ ਯਾਰ ਅੱਜ ਤਾਂ ਮੈਂ ਬਤੌਰ ਇੱਕ ਇਨਸਾਨ, ਇੱਕ ਕਿਸਾਨ, ਇੱਕ ਜ਼ਿਮੀਂਦਾਰ ਦਾ ਬੇਟਾ ਹੋਣ ਦੇ ਨਾਤੇ ਨਾਲ ਆਇਆ ਵਾਂ। ਉਹ ਮੈਂ ਤਾਂ ਸਭ ਨੂੰ ਅਪੀਲ, ਇਕੱਲੀ ਮੇਰੀ ਪਾਰਟੀ ਕਿਉਂ ਆਵੇ, ਸਾਰੀਆਂ ਪਾਰਟੀਆਂ ਆਉਣ ਨਾ। ਜਿਹੜੇ 92 ਚੁਣੇ ਉਹ ਵੀ ਆਉਣ, ਜਿਹੜੇ ਟਰੈਕਟਰ ਯਾਤਰਾ ਕੱਢ ਰਹੇ ਉਹ ਯਾਤਰਾ ਐ ਨੂੰ ਕੱਢਣ, ਸਾਰੀ ਫੋਰਸ ਲੈ ਕੇ ਇੱਥੇ ਆ ਜਾਣ ਸਿੱਧਾ ਹੀ ਡਾਇਰੈਕਟਲੀ। ਕੀ ਕਹਿ ਦੇਣਗੇ ਇਹ? ਇੱਕ ਦਿਨ ਬੇਇੱਜ਼ਤੀ ਕਰ ਲੈਣਗੇ, ਦੋ ਦਿਨ ਕਹਿ ਦੇਣਗੇ ਤੁਹਾਨੂੰ ਨਹੀਂ ਅਸੀਂ ਮਤ ਝੱਲਦੇ। ਸਾਡੀ ਬੇਇੱਜ਼ਤੀ ਜ਼ਰੂਰੀ ਹੈ ਕਿ ਪੰਜਾਬ ਦੇ ਮੁੱਦੇ ਜ਼ਰੂਰੀ ਹੈ? ਪੰਜਾਬ ਦੇ ਕਿਸਾਨਾਂ ਦੀ ਮੰਗਾਂ ਜ਼ਰੂਰੀ ਹੈ ਕਿ ਸਾਡੀ ਟੌਰ ਠੱਪਾ ਜ਼ਰੂਰੀ ਹੈ? ਸੋ ਮੇਰੀ ਸਭ ਨੂੰ ਅਪੀਲ ਹੈ ਕਿ ਆਓ, ਇਹਨਾਂ ਦੀ ਸਪੋਰਟ ਕਰੋ ਔਰ ਬੀਜੇਪੀ ਤੋਂ ਮੈਂ ਇਹ ਉਮੀਦ ਰੱਖ ਸਕਦਾ ਕਿ ਨਿਹੱਤੇ ਬੇਗੁਨਾਹ ਲੋਕਾਂ ਤੇ, ਇਨਸਾਫ ਪਸੰਦ ਲੋਕਾਂ ਤੇ ਤਸ਼ੱਦਦ ਤੇ ਅਤਿਆਚਾਰ ਮਤ ਕਰੋ। ਇਹਦਾ ਨਤੀਜਾ ਕੋਈ ਚੰਗਾ ਨਹੀਂ ਨਿਕਲੇਗਾ। ਧੰਨਵਾਦ।